ਜਾਣੇ ਆਸ ਟਾਈਮ ਮੇਰੀ ਗੱਲਬਾਤ ਤੁਸੀਂ ਸੁਣਦੇ ਹੋ, ਮੈਂ ਆਪਣੇ ਇੱਕ ਮਨ ਦਾ ਜਿਹੜਾ ਵਿਚਾਰ ਆ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਮੈਂ ਜਿੱਥੇ ਵੀ ਜਿੰਨੇ ਥਾਵਾਂ ਤੇ ਵੀ ਜਾਂਦਾ, ਮੈਨੂੰ ਸਾਰੇ ਇੱਕ ਗੱਲ ਕਹਿੰਦੇ ਨੇਗੇ ਕਿ ਬਾਈ ਤੇਰਾ ਫੋਨ ਨੰਬਰ ਦੇ, ਫੋਨ ਨੰਬਰ ਦੇ, ਕਿਉਂਕਿ ਮੈਂ ਆਪਣੇ ਆਪ ਨੂੰ ਝੂਠ ਬੋਲਣਾ ਪਸੰਦ ਕਰਦਾ ਨਹੀਂ, ਕਿਉਂਕਿ ਕਈ ਥਾਵਾਂ ਤੇ ਕੀ ਹੁੰਦਾ, ਕਈ ਥਾਵਾਂ ਤੇ ਲੋਕ ਖੜਾ ਨਹੀਂ ਛੱਡਦੇ ਤੇ ਮੈਂ ਫੋਨ ਨੰਬਰ ਗਲਤ ਲਿਖਾ ਕੇ ਆ ਜਾਂਦਾ। ਇਹਦਾ ਸਵਾਲ ਦਾ, ਕਿਉਂਕਿ ਮੈਂ ਲੀਡਰਾਂ ਵਿੱਚੋਂ ਨਹੀਂ ਹੈਗਾ, ਮੈਂ ਉਹਨਾਂ ਉਹਨਾਂ ਝੂਠੇ ਜਿਹੇ ਬੰਦੇ ਵਿੱਚੋਂ ਨਹੀਂ ਹੈਗਾ ਜਾਂ ਲੀਡਰ ਇਹ ਗੱਲ ਕਹਿੰਦੇ ਨੇ ਜਾਂ ਉਹ ਕਹਿੰਦੇ ਨੇਗੇ, ਹਨਾ। ਕਿਉਂਕਿ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜਦੋਂ ਇੱਕ ਬੰਦੇ ਨੂੰ ਇੱਕ ਟਾਈਮ ਦੇ ਵਿੱਚ ਹੀ ਪੰਜ ਸੌ ਫੋਨ ਆ ਜਾਏ ਤਾਂ ਬੰਦਾ ਚੱਕ ਸਕਦਾ, ਜਾਂ ਤੁਸੀਂ ਇਹ ਹਿਸਾਬ ਲਾ ਲਓ ਬੰਦਾ ਸਾਰਾ ਦਿਨ ਇੱਕ ਫੋਨ ਚੱਕਣ ਤੇ ਹੋਵੇ, ਬੰਦਾ ਫਿਰ ਉਹ ਲੋਕਾਂ ਦੇ ਵਿੱਚ ਨਹੀਂ ਵਿਚਰ ਸਕਦਾ, ਲੋਕਾਂ ਦੇ ਕੰਮ ਨਹੀਂ ਕਰਾ ਸਕਦਾ। ਹੋਰ ਦਫ਼ਤਰ ਕਿਉਂ ਹੁੰਦੇ ਨੇਗੇ, ਹੋਰ ਸਟਾਫ ਕਿਉਂ ਹੁੰਦਾ? ਕਿਉਂਕਿ ਕਿਸੇ ਸਟਾਫ ਦੀ ਜ਼ਿੰਮੇਵਾਰੀ ਹੁੰਦੀ ਹੈ ਚੱਕਣ ਤੇ ਫੋਨ, ਕਿਸੇ ਦੀ ਕੁਛ ਹੁੰਦੀ ਹੈ ਜ਼ਿੰਮੇਵਾਰੀ ਫੋਨ ਚੱਕਣ ਤੇ, ਉਹ ਤਾਂ ਕਰਕੇ ਉਹਨਾਂ ਦੀ ਇੱਕ ਟੀਮ ਹੁੰਦੀ ਹੈ। ਸਰਕਾਰਾਂ ਦੀ ਵੀ, ਲੀਡਰਾਂ ਦੇ ਵੀ ਦਫ਼ਤਰ ਬਣੇ ਹੁੰਦੇ ਨੇਗੇ। ਹੁਣ ਨਾ ਤਾਂ ਮੇਰੇ ਕੋਲ ਦਫ਼ਤਰ ਆ, ਨਾ ਮੇਰੇ ਕੋਲ ਸਟਾਫ ਆ ਕੋਈ ਇੰਨਾ, ਹਨਾ। ਇਸ ਕਰਕੇ ਭਰਾਵੋ, ਮੈਂ ਤੁਹਾਨੂੰ ਜ਼ਿਆਦਾਤਰ ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿੰਡ ਮਿਲਦਾ ਹੁੰਦਾ। ਹੁਣ ਤਾਂ ਮੈਂ ਚਲੋ ਜਦੋਂ ਸੰਘਰਸ਼ ਚੱਲਦਾ ਹੁੰਦਾ ਜਾਂ ਕੋਈ ਵੋਟਾਂ ਵੋਟਾਂ ਦਾ ਕੰਮ ਚੱਲਦਾ ਹੁੰਦਾ, ਉਦੋਂ ਪਿੰਡ ਮੈਂ ਨਹੀਂ ਹੁੰਦਾ, ਪਰ ਨਹੀਂ ਅਕਸਰ ਮੈਂ ਪਿੰਡ ਹੀ ਮਿਲਦਾ ਹੁੰਦਾ। ਮੈਂ ਕਿਸੇ ਨਾਲ ਝੂਠਾ ਦਾਅਵਾ ਇਹ ਨਹੀਂ ਕਰ ਸਕਦਾ, ਕਿਉਂਕਿ ਮੈਂ ਆਪਣਾ ਫੋਨ ਨੰਬਰ ਨਹੀਂ ਦੇ ਸਕਦਾ। ਮੈਂ ਜੇਕਰ ਆਪਦਾ ਫੋਨ ਦਿੰਦਾ ਤਾਂ ਨੰਬਰ ਦੇ ਕੇ ਮੈਂ ਇੰਨੇ ਲੋਕਾਂ ਨਾਲ ਗੱਲਬਾਤ ਨਹੀਂ ਕਰ ਸਕਦਾ। ਮੈਂ ਉਹਨਾਂ ਵਾਂਗੂ ਝੂਠ ਨਹੀਂ ਬੋਲ ਸਕਦਾ ਜਦੋਂ ਮੈਂ ਨੰਬਰ ਕਈ ਥਾਵਾਂ ਤੇ ਲਿਖਾਇਆ ਆਉਣਾ ਹੋਣਾ ਤੇ ਬਾਅਦ ਚ ਮੈਂ ਫੋਨ ਨਾ ਚੱਕ ਸਕਾਂ। ਇਸ ਕਰਕੇ ਤੁਸੀਂ ਮੇਰੀ ਇਸ ਸਮੱਸਿਆ ਨੂੰ ਸਮਝੋਗੇ, ਇਸ ਮੇਰੀ ਮਜਬੂਰੀ ਨੂੰ ਸਮਝੋਗੇ, ਇਸ ਤੁਸੀਂ।